ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਦੇ ਸੰਦ ਸਾਂਭੇ ਹੋਏ ਤੇ ਇਕੱਲੇ ਇਕੱਲੇ ਨਟ ਬੋਲਟ ਵੀ ਅਲੱਗ-ਅਲੱਗ ਕਰਕੇ ਘਰੇ ਰੱਖੇ ਹੋਏ ਆ। ਤੇ ਦੇਖਣ ਵਾਲੀ ਚੀਜ਼ ਹੈ ਵੀਰੇ, ਵੀਡੀਓ ਪੂਰੀ ਦੇਖਿਓ ਤੇ ਕੋਈ ਜਾਣਕਾਰੀ ਵਾਲੀਆਂ ਚੀਜ਼ਾਂ ਹੀ ਨੇ। ਤੇ ਵੀਰੇ ਨੇ ਸਮਾਨ ਇੰਨਾ ਕਿ ਜ਼ਿਆਦਾ ਸਾਂਭ ਸਾਂਭ ਕੇ ਰੱਖਿਆ ਵੀ ਘਰੇ ਕੋਈ ਮੈਨੂੰ ਲੱਗਦਾ ਨਹੀਂ ਵੀ ਇਹਦੇ ਚੀਜ਼ ਗਵਾਚ ਜਾਂਦੀ ਹੋਣੀ ਹੈ। ਤੇ ਨਾਲ ਹੀ ਤੁਹਾਨੂੰ ਦਿਖਾਉਣੇ ਆ ਵੀ ਆਪਾਂ 19 ਹਲ ਹੈ ਜੀ, ਉਹ ਵੀ ਇੰਨੇ ਪੁਰਾਣੇ ਬਣੇ ਹੋਏ ਕਿਤੇ ਕਿਸੇ ਨੇ ਦੇਖੇ ਨਹੀਂ ਹੋਣੇਗੇ ਵੀ ਇਦੋਂ ਪਹਿਲਾਂ ਵੀ ਕਿਸੇ ਨੇ 19 ਹਲ ਬਣਾਏ ਹੋਣੇ ਆ ਜੀ ਪੁਰਾਣੇ ਟਾਈਮ ਦੇ ਵਿੱਚ। ਤੇ ਬੜੇ ਲੰਮੇ ਫੋਲਡੇਬਲ ਹਲ ਬਣਾਏ ਆ ਜੀ, ਜੈਤੋ ਦੇ ਬਣੇ ਹੋਏ ਹਲ ਇਹਨਾਂ ਕੋਲੇ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਜੀ, ਉਹ ਲਾਈਕ ਤੇ ਸ਼ੇਅਰ ਕਰ ਦਿਓ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਤੁਹਾਨੂੰ ਬਾਈ ਦਾ ਵਿਖਾਉਣੇ ਆ ਸਾਰਾ ਸਿਸਟਮ। ਆਹ ਐਫਕੋ ਦਾ ਬਾਈ ਨੇ ਆਪਦਾ ਡਰੋਨ ਲਿਆਂਦਾ ਸਪਰੇਅ ਕਰਨ ਵਾਲਾ, ਜਿਹੜੇ ਕਿ ਸੋਸਾਇਟੀਆਂ ਨੂੰ ਆ ਰਹੇ ਆ, ਇਹਨਾਂ ਨੇ ਆਪਦਾ ਪਰਸਨਲੀ ਲਿਆ ਇਹ। ਤੇ ਕਿੰਨੇ ਚ ਪੈ ਗਿਆ ਬਾਈ ਜੀ ਆਪਾਂ ਨੂੰ ਇਹ?
ਇਹ ਦੱਸ ਰਹੇ ਜੀ 15 ਲੱਖ ਦਾ, ਮਤਲਬ ਸਾਰਾ ਇਹਦਾ ਦਾ ਸਮਾਨ ਅਜੇ ਰਹਿੰਦਾ, ਸਾਰਾ ਸਮਾਨ ਨਹੀਂ ਹੈ ਇਹਦੇ।
ਆਹ ਨਾਲ ਇਹਦੇ ਬੈਟਰੀ ਚਾਰਜ ਕਰਨ ਨੂੰ ਜਨਰੇਟਰ ਤੇ ਹੋਰ ਵੀ ਕਾਫੀ ਸਮਾਨ ਨਾਲ ਹੈ ਇਹਦੇ, ਵੀ ਇਹਨੂੰ ਖੇਤ ਹੀ ਮੰਨ ਲਓ ਰੱਖ ਕੇ ਆਪਾਂ ਨਾਲ ਦੀ ਨਾਲ ਜਿਹੜੀ ਬੈਟਰੀ ਉਤਰਦੀ ਹੈ ਡਾਊਨ ਤੇ ਉਹਨੂੰ ਲਾ ਕੇ ਆਪਾਂ ਚਾਰਜ ਕਰ ਸਕਦੇ ਹਾਂ ਤੇ ਦੂਜੀ ਬੈਟਰੀ ਦੇ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ ਨਾਲ ਦੀ ਨਾਲ।
ਹਾਂ, ਜਨਰੇਟਰ, ਬੈਟਰੀਆਂ, ਹੋਰ ਸਮਾਨ ਹੈ।
ਜਦੋਂ ਨੂੰ ਦੂਜੀ ਬੈਟਰੀ ਮੰਨ ਲਓ ਡਾਊਨ ਹੁੰਦੀ ਹੈ, ਉਦੋਂ ਤੱਕ ਪਹਿਲੀ ਜਨਰੇਟਰ ਚਾਰਜ ਕਰ ਦਿੰਦਾ ਪੂਰੀ ਚੰਗੀ ਤਰ੍ਹਾਂ। ਤੇ ਇਹ ਕੰਮ ਮੰਨ ਲਓ ਲਗਾਤਾਰ ਹੀ ਚੱਲੂਗਾ ਜਿੰਨਾ ਚਿਰ ਚੱਲੂਗਾ ਮੰਨ ਲਓ। ਤੇ ਆਉਣ ਵਾਲੇ ਯੁੱਗ ਦੀ ਇਹ ਚੀਜ਼ ਹੈ ਜੀ। ਤੇ ਇਹਦੀਆਂ ਇਫਕੋ ਕੰਪਨੀ ਮਤਲਬ ਸਪੈਸ਼ਲ ਸਪਰੇਆਂ ਤਿਆਰ ਕਰ ਰਹੀ ਹੈ ਵੀ ਜਿਹੜੀਆਂ ਡਰੋਨ ਦੇ ਨਾਲ ਹੀ ਕੀਤੀਆਂ ਜਾਣ, ਤੇ ਕਿਉਂਕਿ ਡਰੋਨ ਦੇ ਨਾਲ ਪਾਣੀ ਹੈ ਜਿਹੜਾ ਇਹਦੀ ਮਿਕਦਾਰ ਘੱਟ ਲੱਗਦੀ ਹੈ। ਤੇ ਸੋ ਹੁਣ ਦਵਾਈਆਂ ਦੀ ਪਾਵਰ ਉਨੀ ਕੁ ਵਧਾਉਣਗੇ ਕੰਪਨੀਆਂ, ਤੇ ਜਿਹਦੇ ਨਾਲ ਮੰਨ ਲਓ ਵੀ ਦਵਾਈ ਪੂਰਾ ਰਿਜ਼ਲਟ ਦਿਖਾਵੇ ਡਰੋਨ ਦੇ ਨਾਲ। ਤੇ ਇਹਦੋਂ ਅੱਗੇ ਤੁਹਾਨੂੰ ਆਪਾਂ ਚੀਜ਼ਾਂ ਦਿਖਾਉਣੀਆਂ ਬਾਈ ਦੀਆਂ ਬਹੁਤ ਸਾਂਭੀਆਂ ਵੀਆਂ। ਚਲੋ ਬਾਈ ਜੀ ਅੱਗੇ ਦਿਖਾਇਓ।
ਹਾਂਜੀ।
ਤੇ ਬਹੁਤ ਸਾਂਭੀਆਂ ਵੀਆਂ, ਇੰਨੀਆਂ ਸਾਂਭੀਆਂ ਵੀਆਂ ਚੀਜ਼ਾਂ ਬਾਈ ਤੁਸੀਂ ਕਿਤੇ ਵੇਖੀਆਂ ਹੋਣਗੀਆਂ। ਜਿਵੇਂ ਮੰਨ ਲਓ ਸੁਪਰ ਸੀਡਰ ਹੈ, ਆਹ ਪਿਆ ਜੀ, ਇਹ ਵੀ ਬਾਈ ਨੇ ਧੋ ਸਵਾਰ ਕੇ ਤੇਲ ਮਾਰ ਕੇ ਰੱਖਿਆ ਹੈਗਾ। ਦੋ ਸੀਜ਼ਨ ਚੱਲ ਗਏ ਨਾ ਬਾਈ ਜੀ ਇਹ?
ਹਾਂ, ਦੋ ਚੱਲ ਗਿਆ ਬਾਈ।
ਦੋ ਸੀਜ਼ਨ ਬਾਈ ਜੀ ਚੱਲਿਆ ਹੋਇਆ ਤੇ ਕੰਡੀਸ਼ਨ ਇਹਦੀ ਐਂ ਆ ਜਿਵੇਂ ਐਤਕੀ ਲਿਆ ਹੁੰਦਾ। ਤੇ 8 ਫੁੱਟਾ ਮੰਨ ਲਓ।
ਹਾਂਜੀ।
ਤੇ ਹੋਰ ਵੀ ਤੁਹਾਨੂੰ ਅੱਗੇ ਦਿਖਾਉਣਾ ਸੰਦ, ਟੂਲ ਟੱਪੇ ਵੀ ਬਾਈ ਨੇ ਪੂਰੇ ਸਾਂਭ ਕੇ ਰੱਖੇ ਹੋਏ ਆ।
ਹਾਂਜੀ, ਇਹ ਕੰਪਰੈਸ਼ਰ ਗਰੀਸ ਕਰਨਾ ਹੋਊਗਾ ਆਪਣਾ।
ਤੇ ਇਹਨਾਂ ਡੱਬਿਆਂ ਦੇ ਵਿੱਚ ਤਾਂ ਡਰੋਨ ਦਾ ਸਮਾਨ ਹੀ ਪਿਆ।
ਹਾਂ, ਡਰੋਨ ਦਾ ਸਮਾਨ ਹੀ ਇਹਦੇ ਵਿੱਚ, ਉਹਦੇ ਵਿੱਚ ਇੱਕ ਬੈਟਰੀ, ਇੱਕ ਦੂਜਾ ਦਾ ਸਮਾਨ ਆ।
ਠੀਕ ਹੈ। ਆਹ ਅੱਗੇ ਜਿਹੜੀ ਚੀਜ਼ ਬਾਹਲੀ ਸੋਹਣੀ ਲੱਗਦੀ ਉਹ ਤਾਂ ਆਹ ਪਈ ਦੇਖੋ ਬਾਈ ਜੀ, ਬਾਈ ਨੇ ਨਟ ਨਟ ਤੱਕ ਡੱਬਿਆਂ ਦੇ ਵਿੱਚ ਅਲੱਗ-ਅਲੱਗ ਕਰਕੇ ਰੱਖੇ ਹੋਏ ਆ। ਤੇ ਧਿਆਨ ਨਾਲ ਦੇਖੋ, 4 ਸੂਤੇ ਨਟ ਅੱਡ ਹੈ, 24 ਨੰਬਰ ਦੇ ਅੱਡ ਹੈ, 27 ਦੇ ਅੱਡ ਹੈ, 15 ਦੇ ਅੱਡ ਹੈ, 13 ਦੇ ਅੱਡ ਹੈ। ਤੇ ਰੈਂਚ ਤਾਂ ਐਂ ਦੇਖੋ, ਜਿਵੇਂ ਰੈਂਚ ਤਾਂ ਐਂ ਬੈਠੇ ਆ ਬਾਈ ਜਿਵੇਂ ਦੰਦੀਆਂ ਭਰੀ ਬੈਠੇ ਹੁੰਦੇ ਆ ਟੈਂਕੀ ਦੇ, ਲਾਈਨ 'ਚ ਲਾਤੇ ਆ ਛੋਟੇ ਤੋਂ ਵੱਡੇ ਰੈਂਚ ਤੱਕ। ਤੇ ਬਾਈ ਨੂੰ ਪੂਰਾ ਸ਼ੌਂਕ ਹੈ ਟੂਲ ਟੱਪੇ ਦਾ, ਸਾਰਾ ਕੰਮ ਬਾਈ ਜੀ ਮੰਨ ਲਓ ਆਪਦਾ ਆਪੇ ਘਰੇ ਕਰਦੇ ਆ, ਆਪਣੇ ਵਾਂਗੂ ਲੱਗੇ ਰਹਿੰਦੇ ਸੰਦਾਂ ਨਾਲ। ਤੇ ਪਿਆਰ ਵੀ ਹੈ ਤੇ ਪਿਆਰ ਦਿਖਦਾ ਵੀ ਹੈ ਬਾਈ ਜੀ ਬਈ ਸੰਦਾਂ ਨਾਲ ਹੈਗਾ।
ਆ ਉੱਪਰ ਵਰਮੇ ਵਗੈਰਾ ਉਵੇਂ ਸਾਂਭੇ ਹੀ ਪਏ ਆ ਬਾਈ, ਸਾਰੀ ਆਪਦੀ ਥਾਂ ਤੇ ਪਈ ਆ ਚੀਜ਼। ਇੱਥੇ ਵੀ ਬਾਈਆਂ ਨੇ ਮਸ਼ੀਨ ਦੇ ਬਾਰੇ ਵੀ ਆਪਦੇ ਪੋਸਟਰ ਵਗੈਰਾ ਲਾਏ ਹੋਏ ਆ ਡਿਟੇਲ ਦੇ ਵਿੱਚ ਵੀ ਮਸ਼ੀਨ ਦੇ ਕਿੰਨਾ ਨੰਬਰ ਬੈਲਟ ਕਿੱਥੇ ਹੈ ਪੈਂਦੀ ਹੈ ਤੇ ਕਿੰਨਾ ਮੰਨ ਲਓ ਕਿਹੜੀ ਕਿਹੜੀ ਜਗ੍ਹਾ ਤੇ ਗਰੀਸ ਪੁਆਇੰਟ ਦਿੱਤੇ ਹੋਏ ਆ, ਉਹਦਾ ਵੀ ਸਪੈਸ਼ਲ ਸਵਰਾਜ 8100 ਮਸ਼ੀਨ ਦਾ ਲੱਗਿਆ ਇਹਨਾਂ ਕੋਲੇ ਸੀਗੀ ਜਿਵੇਂ। ਤੇ ਸਾਰਾ ਸਮਾਨ ਇਦਾਂ ਹੀ ਦਿਖਾਇਆ ਹੋਇਆ, ਜੈਕ ਵਗੈਰਾ ਦੇਖੋ ਜੀ। ਤੇ ਇਹ ਸਾਰਾ ਬਾਈ ਜੀ ਸਾਰਾ ਸਮਾਨ ਆਈ ਤੁਸੀਂ ਕਲੈਕਟ ਹੀ ਕੀਤਾ ਵੀ ਇੱਕ ਹਿਸਾਬ ਦਾ?
ਹਾਂਜੀ, ਫਿਰ ਬਾਈ ਜਿਵੇਂ ਸਮਾਨ ਚੱਕਣਾ ਤੇ ਰੱਖਣਾ ਸੌਖਾ, ਇਹਦਾ ਆਪਾਂ ਉਹਨੂੰ ਲੱਪਾ ਲਾਉਣੀ ਪੈਂਦਾ ਵੀ ਕਿੱਥੇ ਕਿਹੜਾ ਸਮਾਨ ਪਿਆ। ਜਦੋਂ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਉਹ ਚੱਕ ਲਈ ਉੱਥੇ ਰੱਖ ਦਈਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਉਵੇਂ ਡੰਡੇ ਫੱਟੀਆਂ ਉਵੇਂ ਸਾਰੇ ਆਪਦੀ ਥਾਂ ਤੇ ਹੀ ਪਈਆਂ।
ਹਾਂਜੀ ਹਾਂ, ਜਿਵੇਂ ਆਪਾਂ ਟਰੈਕਟਰ ਨਹੀਂ ਵਰਤਣੇ ਉਹ ਉਹਨਾਂ ਦੇ ਸਾਰੇ ਟਾਪ ਲਿੰਕਾਂ ਪਈਆਂ, ਇੱਧਰ ਡਰਾਵਰਾਂ ਪਈਆਂ।
ਇਦੋਂ ਤੱਕ ਤੁਹਾਨੂੰ ਅੱਗੇ ਬਾਈ ਟਰੈਕਟਰ ਵੀ ਦਿਖਾਉਣੇ, ਉਹ ਵੀ ਲਸ਼ਕਾਏ ਖੜੇ ਆ ਬਾਈ ਜੀ, ਨਾਲੇ ਕੰਮ ਵੀ ਕਰੀ ਜਾਂਦੇ, ਤਾਂ ਵੀ ਐਂ ਮਾਰ ਤੇਲ ਮਾਰ ਕੇ ਥੱਲੇ ਵੀ ਆ ਵੀ ਜਿਵੇਂ ਨਵੇਂ ਹੁੰਦੇ ਆ ਬਾਈ ਟਰੈਕਟਰ।
ਹਾਂਜੀ ਹਾਂਜੀ। ਆਹ ਇਹ ਗੇਲਣਾ ਹੁੰਦੀਆਂ ਉਹ।
ਸ਼ੈਲ ਕੰਪਨੀ ਦੇ।
ਹਾਂ, ਇਹ USA ਦੀਆਂ ਉੱਤੇ ਤੇ ਲੱਗੇ ਹੋਏ ਸਾਰੇ ਮਾਰ ਕੇ USA ਦੇ।
ਠੀਕ ਹੈ।
ਹਾਂਜੀ, ਇਹ ਗੇਲਣਾ ਚ ਆਉਂਦੀਆਂ, ਇਹ ਸ਼ੈੱਲ ਦਾ, ਇਹ ਚ ਆਪਣਾ ਹੈਗਾ ਕੂਲੈਂਟ ਹੈ ਜੀ।
ਠੀਕ ਹੈ, ਕੂਲੈਂਟ ਹੈ।
ਹਾਂਜੀ ਹਾਂਜੀ, ਇਹ ਗੇਲਣ ਉੱਥੋਂ ਮਿਲਦੀ ਹੈ।
ਇਹ ਬਾਈ ਨੇ ਸਾਰਾ ਸਮਾਨ ਪੋਰਟ ਤੋਂ ਡਾਇਰੈਕਟਲੀ ਲਿਆਂਦਾ ਕਿਉਂਕਿ ਜਾਂਦੇ ਰਹਿੰਦੇ ਆ।
ਹਾਂ, ਜਿਵੇਂ ਇੱਕ, ਹਾਂਜੀ, ਇਹ ਇੱਕ ਗੇਲਣ ਹੈ ਜੀ।
ਉਹ ਕਿੰਨੇ ਮਾਡਲ ਆ ਬਾਈ ਤੂੜੀ ਵਾਲੀ ਮਸ਼ੀਨ ਦੱਸਿਓ?
ਇਹ 2010 ਹੈ ਜੀ।
2010 ਮਾਡਲ ਆ ਬਾਈ ਜੀ, 16 ਮਾਡਲ ਵਰਗੀ ਮਸ਼ੀਨ ਪਈ ਆ ਹਜੇ ਵੀ।
ਹਾਂਜੀ।
ਕੋਈ ਮੰਨ ਲਓ ਐ ਨਹੀਂ ਹੈਗਾ ਕਿਤੋਂ ਗਲੀ ਫਲੀ ਵੀ, ਪੂਰਾ ਰੰਗ ਰੋਗਨ ਵੀ ਵਧੀਆ ਪਿਆ ਮਸ਼ੀਨ ਦੇ ਉੱਪਰ।
ਉਹ ਮੂਹਰੇ ਸਟਿੱਕਰ ਵੀ ਲੱਗਿਆ 2010 ਦੇ ਤੇ।
ਤੇ ਸਾਰੇ 2010 ਦੇ ਅੱਗੇ ਸਟਿੱਕਰ ਵੀ ਲੱਗੇ ਹੋਏ ਆ, ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਪੂਰੀ ਸਫਾਈ 'ਚ ਖੜੇ ਆ ਸੰਦੇ ਸਾਰੇ। ਉਹ ਕਰਾਹਾ ਤਾਂ ਜੀ 2009 ਮਾਡਲ ਹੈ ਤੇ ਅੰਦਰ ਖੜਾ ਕਰਕੇ ਲਾਈਫ ਹੈ ਜੀ ਚੀਜ਼ ਦੀ, ਤੇ ਨਹੀਂ ਲੋਕਾਂ ਨੇ 16 ਮਾਡਲ ਕਰਾਹੇ ਵੀ ਖਿਲਾਰਤੇ ਹੁੰਦੇ ਆ ਕਈ ਵਾਰ।
ਇਹ ਜਿਵੇਂ ਆਪਣੀ ਵਾਰੀਆਂ ਟਾਈਮ ਟੇਬਲ ਆ ਵਾਰੀਆਂ ਦੇ।
ਠੀਕ ਹੈ ਜੀ, ਨਹਿਰ ਦੀ ਵਾਰੀਆਂ ਦੇ
ਹਾਂਜੀ ਹਾਂ, ਨਹਿਰ ਦੀਆਂ ਵਾਰੀ ਜਿੰਨੇ ਆਪਣੇ ਹੈਗੀਆਂ ਚੱਲਦੀਆਂ। ਇਹ ਮੀਟਰ ਨੰਬਰ ਆਪਣੇ ਘਰ ਦੇ ਹੋ ਗਏ, ਮੋਟਰ ਦੇ ਹੋ ਗਏ।
ਮੀਟਰਾਂ ਦੇ ਨੰਬਰ ਘਰ ਦੇ ਅੱਛੇ ਜਿਵੇਂ ਜਿਵੇਂ ਹੈਗੇ ਉਵੇਂ ਲਿਖੇ ਹੋਏ ਆ ਸਾਰੇ।
ਹਾਂਜੀ ਹਾਂਜੀ ਹਾਂਜੀ। ਇਹ ਜਿਵੇਂ ਆਪਾਂ ਜਿੰਨੀ ਵੀ ਆਪਾਂ ਹਵਾ ਵਾਲਾ ਹੈਗਾ ਆਪਣੇ ਵਹੀਕਲਾਂ 'ਚ ਭਰਦੇ ਆਪਾਂ, ਉਹਦਾ ਸਾਰਾ ਹੈਗਾ ਇਹ ਕਿਹੜੇ ਟਾਇਰ 'ਚ ਕਿਹੜੀ ਹਵਾ ਚਾਹੀਦੀ ਹੈ।
ਆਮ ਬੰਦੇ ਨੂੰ ਤਾਂ ਬਾਈ ਜੀ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਵਾਹੁਣ ਵੇਲੇ ਹਵਾ ਆਪਾਂ ਟਾਇਰਾਂ 'ਚ ਕਿੰਨੀ ਰੱਖਣੀ ਹੈ ਤੇ ਟਰਾਲੀ ਵੇਲੇ ਕਿੰਨੀ ਰੱਖਣੀ ਹੈ।
ਹਾਂਜੀ ਹਾਂਜੀ,
ਇਹ ਤੇ ਸਾਰੀ ਬਾਈ ਨੇ ਇੱਕ ਡਿਟੇਲ ਚਾਰਟ ਹੀ ਬਣਾ ਕੇ ਲਾਇਆ ਹੋਇਆ ਵੀ ਆਪਾਂ ਕਿਹੜੇ ਟਾਇਰ 'ਚ ਕਿੰਨੇ ਨੰਬਰ ਦੇ ਟਾਇਰ 'ਚ ਕਿੰਨੀ ਹਵਾ ਰੱਖਣੀ ਹੈ।
ਸਭ ਕੁਛ ਨਾਲ ਦਾ ਇਹਦਾ। ਉਹੀ ਪੀਜੋ ਇੰਜਨ ਹੈ ਇਹਦਾ, ਹੀਟ ਵਾਲਾ।
ਮਾਰਸ਼ਲ ਦਾ, ਮਾਰਸ਼ਲ ਹੈ ਜੀ 97 ਮਾਡਲ ਆ ਬਾਈ ਕੋਲੇ, ਪੂਰੀ ਕੰਡੀਸ਼ਨ 'ਚ ਸਾਫ।
ਹਾਂ ਹਾਂ, ਮਾਰਸ਼ਲ ਤੋਂ ਵੀ ਪਹਿਲਾਂ ਆਈ ਹੈ, ਮਾਰਸ਼ਲ ਬਾਅਦ ਚ ਹੈ।
ਅੱਛਾ, ਮਾਰਸ਼ਲ ਤੋਂ ਵੀ ਪਹਿਲਾਂ ਵਾਲਾ ਮਾਡਲ ਹੈ ਇਹ,
ਹਾਂ, ਇਹ ਮਹਿੰਦਰਾ 750 ਡੀਜ਼ਲ ਪੀਜੋ ਹੈ।
ਡੀਜ਼ਲ ਵੀ ਚੋਂ। ਠੀਕ ਹੈ।
ਹਾਂਜੀ, ਮਾਰਸ਼ਲ ਤਾਂ ਬਾਅਦ ਚ ਆਈ, ਉਹ ਆਰਮਡ ਆ ਗਈ, ਉਹ ਤਾਂ ਬਾਅਦ ਦੀਆਂ ਗੱਲਾਂ।
ਤੇ ਪੇਂਟ ਵੀ ਓਰੀਜਨਲ ਆ ਕਿ ਪੇਂਟ ਕਰਾਇਆ ਦੁਬਾਰਾ?
ਇੱਕ ਵਾਰੀ ਪੇਂਟ ਹੋਈ ਵੀ ਆ ਆਪਣਾ।
ਅੱਛਾ, ਇੱਕ ਵਾਰੀ ਪੇਂਟ ਹੋਈ ਵੀ ਹੈ,
ਹਾਂ, ਬਾਕੀ ਜਿਹੜੇ ਚੈਸੀ ਚੂਸੀ ਸਾਰਾ ਕੁਝ ਰੀਜਨਲ, ਸਾਰਾ ਕੁਝ ਨਾਲ ਦੇ, ਇੰਜਨ ਨਾਲ ਦਾ, ਗੇਅਰ ਵੀ ਨਾਲ ਦਾ ਪਿਆ ਜੀ, ਕਰਾਉਣ ਕਰਾਉਣ ਜੋ ਕੁਛ ਵੀ ਹੈ।
ਇੰਜਨ ਵੀ ਨਾਲ ਦਾ ਅਜੇ ਤੱਕ।
ਬ੍ਰੇਕਾਂ ਦਾ ਕੰਮ ਹੋ ਗਿਆ ਜਿਵੇਂ ਆਪਾਂ ਜਾਂ ਜੀ ਉਤਲੀ ਆ ਗਈ, ਇਹ ਚੀਜ਼ਾਂ ਆਪਾਂ ਕਰਾਉਂਦੇ ਸਮੇਂ ਸਿਰ ਜਾਂ ਸਰਵਿਸ ਕਰਦੇ, ਸਾਰਾ ਕੁਛ ਨਾਲ ਦਾ।
ਠੀਕ ਹੈ।
ਹਾਂਜੀ
ਪ੍ਰੈਸ਼ਰ ਵਾਲੀਆਂ ਤਵੀਆਂ
ਹਾਂਜੀ ਹਾਂਜੀ, ਭੂਰ ਸਿੰਘ ਸੰਗਰੇ ਦੀਆਂ ਬਣੀਆਂ ਹੋਈਆਂ।
ਕਿੰਨੀਆਂ ਇਹ?
ਇਹ 24 ਹੈ।
24 ਤਵੀਆਂ ਜੀ।
ਹਾਂਜੀ
ਤੇ 90 ਤੇ ਪਾਉਣੇ ਆ ਤੁਸੀਂ?
ਹਾਂ,
ਠੀਕ ਹੈ।
ਰੋਟਾਵੇਟਰ ਵੀ ਬਾਈ ਨੇ ਡਬਲ ਸ਼ਾਫਟ ਵਾਲਾ ਰੱਖਿਆ ਹੋਇਆ।
ਹਾਂ, ਇਹ 16 ਚ ਪਹਿਲਾਂ ਆਪਣੇ ਦੂਜੇ ਹੁੰਦੇ ਸਿੰਗਲ ਹੁੰਦੇ ਸੀ 8-8 ਫੁੱਟੇ, ਉਹ ਵੇਚ ਕੇ ਫਿਰ ਆਪਾਂ 10 ਫੁੱਟ ਲੈ ਲਿਆ ਸੀਗਾ ਡਬਲ ਵਾਲਾ।
10 ਫੁੱਟ ਦਾ ਡਬਲ ਸ਼ਾਫਟ ਵਾਲਾ ਜੀ ਇਹ, ਆਹ ਦੇਖੋ।
ਇਹ ਮਸ਼ੀਨ ਤੁਸੀਂ ਜਿੰਨੇ ਵੀ ਦੇਖੋਗੇ ਉਹਨਾਂ ਦੇ ਸਾਈਡ ਤੇ ਹੋਊਗਾ ਹਿੱਸਾ, ਹਾਂ ਕਰਾਉਣ ਇੱਕ ਪਾਸੇ ਵੱਧ, ਇਹ ਇੱਕ ਹਿੱਸਾ ਇਹੋ ਜਿਹਾ ਵੀ ਜਿਹਦੇ ਦੋਵੇਂ ਪਾਸੇ ਇੱਕੋ ਜਿਹਾ ਸੈਂਟਰ 'ਚ ਹੈ ਕਰਾਉਣ ਇਹਦੇ।
ਹਾਂਜੀ ਹਾਂਜੀ, ਵਿਚਾਲਾ ਡਿਫਰੈਂਸ਼ੀਅਲ ਬਿਲਕੁਲ ਸੈਂਟਰ 'ਚ ਲੱਗਿਆ।
ਹਾਂਜੀ, ਨਹੀਂ ਆਹ ਫੋਰ ਵੀਲਾਂ ਦੇ ਕਿਸੇ ਵੀ ਮਸ਼ੀਨ ਦੇ ਦੇਖ ਲਓ ਤੁਸੀਂ, ਇੱਕ ਪਾਸੇ ਲੱਗਿਆ।
ਕਿਹੜਾ ਮਾਡਲ ਆ ਮਸ਼ੀਨ ਬਾਈ ਜੀ ਇਹ?
ਇਹ ਮਸ਼ੀਨ ਤਾਂ ਹੈਗੀ ਜੀ 10-11 ਮਾਡਲ ਹੈ ਮਸ਼ੀਨ ਵੀ ਇਹ।
ਤੇ 4x4 ਤੁਸੀਂ ਬਾਅਦ ਚੋਂ ਕਰੀ ਆਪ?
ਇਹ ਬਾਅਦ ਚ ਕੀਤੀ ਆਪਾਂ 54 ਮਸ਼ੀਨ, ਆਪਣੇ ਕੋਲ ਚੌਥੀ ਮਸ਼ੀਨ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ 75 ਵਾਲਾ ਟਰੈਕਟਰ ਐਕਸਪੋਰਟ ਮਾਡਲ ਆਪਣਾ। ਇਹਦਾ ਸਮਾਨ ਸਾਰਾ ਉਤਲਾ ਖੋਲ੍ਹਿਆ ਹੋਇਆ।
ਠੀਕ ਹੈ। ਸੋਨਾਲੀਕਾ ਜਿਹੜਾ ਉੱਪਰ ਇਹਦੇ?
ਹਾਂ, ਸੋਨਾਲੀਕਾ ਜੀ ਉੱਤੇ।
ਠੀਕ ਹੈ,
ਹਾਂਜੀ, ਇਹ ਹੋ ਗਏ ਬਹੁਤ ਸਮਾਂ ਸਾਡੇ, ਮੇਰੇ 15-16 ਸਾਲ ਦਾ ਮੇਰੇ ਸੀਗਾ ਮਨ 'ਚ ਇਹ। ਉਹ ਆਪਾਂ ਜਿਵੇਂ ਪਲੇ ਕਰਦੇ ਸੀ DVD ਤੋਂ ਜਾਂ ਡਿਸਕ ਤੋਂ, ਇਹ ਸਾਲ ਜਦੋਂ ਆਪਾਂ ਵਾਈਫਾਈ ਨਾਲ ਉਸ ਤੋਂ ਬਾਅਦ ਫਿਰ ਲਗਾਤਾਰ ਇਹ ਕਰਤੀ।
ਠੀਕ ਹੈ। ਇਹ ਚੀਜ਼ ਬਾਈ ਜੀ ਸਾਰੀ ਕੋਠੀ ਦੇ ਘਰ ਦੇ ਵਿੱਚ ਲੱਗੇ ਹੋਏ ਆ ਸਪੀਕਰ ਐ, ਤੇ ਲਾਈਵ ਬਾਣੀ ਚੱਲਦੀ ਇਹਨਾਂ ਦੇ ਉੱਪਰ।
ਹਾਂਜੀ,
ਤੇ ਆਹ ਬਾਈ ਜੀ ਦਾ ਮੰਨ ਲਓ 22 ਮਾਡਲ ਟਰੈਕਟਰ ਹੈ ਜੀ ਇਹ।
ਹਾਂ, ਇਹ 22 ਮਾਡਲ ਆ ਬਾਈ।
ਬਾਈ ਟਰੈਕਟਰ ਦੀ ਕੰਡੀਸ਼ਨ ਦੇਖੋ ਸਾਰੀ ਪਹਿਲਾਂ ਤਾਂ ਐਂ ਲੱਗਦਾ ਟਰੈਕਟਰ ਜਿਵੇਂ ਕੱਲ੍ਹ ਹੀ ਬਾਈ ਸ਼ੋਰੂਮ ਚੋਂ ਕਢਾ ਕੇ ਲਿਆਂਦਾ ਹੋਵੇ, ਤੇ ਪੂਰਾ ਸਫਾਈ ਹੈ, ਸੋਹਣਾ ਵੀ ਲੱਗਦਾ ਬਾਈ ਕਹਿੰਦਾ ਵੀ ਕੋਈ ਚੀਜ਼ ਐਕਸਟਰਾ ਨਹੀਂ ਟਰੈਕਟਰ ਤੇ ਲਾਈ, ਇਕੱਲੇ weight ਵਧਾਏ ਆ ਤੇ ਇੱਕ ਡੈਕ ਲਾਇਆ, ਹੋਰ ਕੁਝ ਵੀ ਨਹੀਂ ਐਕਸਟਰਾ ਕਰਿਆ ਟਰੈਕਟਰ ਤੇ। ਤੇ ਸੰਭਾਈ ਟਰੈਕਟਰ ਦੀ ਫੁੱਲ ਰੱਖੀ ਹੋਈ ਹੈ। ਤੇ ਇੱਕ ਉਧਰ 60 ਵਾਲਾ ਬਾਈ ਉਹਦੇ ਪੈਰਦਾਨ ਦੇ ਮੈਟ ਮੂਟ ਬਣਾ ਰਿਹਾ, ਤੇ ਇੱਧਰ ਬਾਈ ਦੇ ਜਿਹੜੇ ਟਰੈਕਟਰ ਮਸ਼ੀਨਾਂ ਤੇ ਚੜੇ ਹੋਏ ਆ,
ਹਾਂ, ਇਹ ਆਪਣਾ ਦੂਜਾ 75 ਜਿਹੜਾ ਉਹਦੇ ਟਾਇਰ ਹੈ 18030 ਦੇ ਜਿਹਦੇ।
ਇਹ ਉਹਨਾਂ ਦੇ ਟਾਇਰ ਲਾ ਕੇ ਰੱਖੇ ਹੋਏ ਆ।
ਹਾਂਜੀ, ਇਹ ਜਿਵੇਂ ਕੰਬਾਈਨ ਦੇ ਆਪਾਂ ਡਬਲ ਕਰ ਦਿੰਦੇ ਹਾਂ ਉਹ।
ਆਹ ਕੰਬਾਈਨ ਦੇ ਟਾਇਰ ਸਪੇਅਰ ਰੱਖੇ ਹੋਏ ਆ। ਜਦੋਂ ਇਹ ਜਿਹੜਾ ਏਰੀਆ ਇੱਥੇ ਮੰਨ ਲਓ ਥੋੜਾ ਜਿਹਾ ਪਾਣੀ ਦਾ ਜ਼ੋਰ ਆ, ਪਾਣੀ ਧਰਤੀ ਵਾਲਾ 5 ਫੁੱਟ ਤੇ ਆ, ਤੇ ਜਿੱਥੇ ਖੋਬੇ ਦਾ ਚਾਂਸ ਆਉਂਦਾ ਉੱਥੇ ਮਸ਼ੀਨ ਦੇ ਟਾਇਰ ਡਬਲ ਡਬਲ ਕਰ ਦਿੰਦੇ ਆ।
ਹਾਂਜੀ, ਉਹ ਟਰਾਲੀਆਂ ਵਾਸਤੇ ਸਪੇਅਰ ਆ ਦੋ ਟਾਇਰ। ਹਾਂਜੀ ਹਾਂਜੀ
ਸੋ ਇਹਨਾਂ ਨੇ ਟਾਇਰ ਵੀ ਸਪੇਅਰ ਰੱਖੇ ਹੋਏ ਆ। ਇਹ ਬਾਈ ਨੇ ਸੰਦ ਵੀ ਸਾਰੇ ਮੰਨ ਲਓ ਐ ਸਾਂਭ ਕੇ ਰੱਖੇ ਹੋਏ ਆ, ਥਾਂ ਸਿਰ ਹੀ ਖੜੇ ਆ ਹਰੇਕ ਚੀਜ਼ ਆਪੋ ਆਪਣੇ। ਤੇ ਇੱਥੇ ਇੱਕ ਸਪੈਸ਼ਲ ਜਿਹੀ ਚੀਜ਼ ਹੈ, ਹਲ ਆ, ਇਹ ਤੁਹਾਨੂੰ ਦਿਖਾਉਣੇ ਆ ਹੁਣੇ ਆਪਾਂ। ਤੇ ਦੂਜੀ ਸਾਈਡ ਨੂੰ ਵੀ ਐ ਸੰਦ ਸਾਰੇ ਕੰਨੀਆਂ ਕੁੰਨੀਆਂ ਤੇ ਲਾ ਕੇ ਰੱਖੇ ਹੋਏ ਆ। ਆਹ ਹਲ ਆ
ਹਾਂਜੀ, ਇਹ ਕਬੂਲ ਸ਼ਾਹ ਦੇ ਬਣੇ ਜੀ 99 ਦੇ। ਆਮ ਉਦੋਂ ਹਲ ਜਿੰਨੇ ਬਣਦੇ ਸੀ 11, ਉਹਨਾਂ ਤੋਂ 3-4 ਹਜ਼ਾਰ ਰੁਪਏ ਮਹਿੰਗੇ ਬਣੇ ਸੀਗੇ, ਪਰ ਅੱਜ ਵੀ ਉਵੇਂ ਹੀ ਆ, ਸਾਰੇ ਰਿਪਟਾਂ 'ਚ ਆ ਬਾਈ।
1999 ਦੇ ਹਲ ਆ ਇਹ। ਇਹ ਰਿਪਟਾਂ 'ਚ ਬਣਿਆ ਹੋਇਆ ਹਲ ਹੈ ਤੇ ਕੋਈ ਨਟ ਨਹੀਂ ਪਾਏ ਫਰੇਮਾਂ ਦੇ ਵਿੱਚ।
ਹਾਂ, ਸਾਰੇ ਖੋਲ੍ਹੇ ਜਿਵੇਂ ਬਾਹਰ ਦੇ ਹਲ ਨਹੀਂ ਸੀ ਨਾ ਆਪਣੇ, ਜਿਵੇਂ ਆਹ ਸਾਰੀਆਂ ਫੱਟੀਆਂ ਦੇਖੋ, ਆਹ ਨਟਾਂ 'ਚ ਹੈ, ਗਾਂਹ ਜਿਹੜੇ ਇੱਥੋਂ ਹਲ ਆ ਉਹ ਸਾਰੇ ਰਿਪਟਾਂ ਝੰਡੀਆਂ ਇੱਥੇ।
ਹਲ ਨੀਚੇ ਸਾਰੇ ਜਿੱਥੋਂ ਆਪਣਾ ਨਟ ਟੁੱਟਦਾ ਹੁੰਦਾ ਉਹ ਰਿਪਟਾਂ 'ਚ।
ਹਾਂ, ਵੀ ਜਦੋਂ ਕਿਤੇ ਅੜ ਜਾਂਦਾ ਸੀ ਉਹ ਰਿਪਟ ਟੁੱਟ ਜਾਂਦੀ ਸੀ ਇਹਦੀ।
ਠੀਕ ਹੈ।
ਹਾਂਜੀ, ਇਹ ਧੰਨੇ ਦੇ ਬਣੇ ਜੈਤੋ ਦੇ ਜੀ, ਇਹ 2010 ਦੇ ਬਣੇ ਵੇ ਆ।
ਆਹ ਵਾਲੇ ਹਲ ਬਾਈ ਜੀ ਇਹ 2010 ਦੇ ਵਿੱਚ ਕਿੰਨੇ ਹਲ ਆ ਬਾਈ ਜੀ ਇਹ?
ਹਾਂ, ਇਹ 19 ਹਾਲਾ 6.5 ਕੁਇੰਟਲ weight ਇਹਨਾਂ ਦਾ।
19 ਹਲ ਹੈ ਜੀ ਇਹ, ਤੇ 6.5 ਕੁਇੰਟਲ weight ਹੈ।
ਹਾਂਜੀ ਹਾਂਜੀ
ਤੇ ਜੈਤੋ ਵਾਲੇ ਧੰਨੇ ਦੇ ਬਣੇ ਵੇ ਆ ਜੀ ਮਿਸਤਰੀ ਦੇ, ਤੇ ਬਹੁਤ ਭਾਰੇ ਹਲ ਆ ਬਾਈ ਜੀ।
ਹਾਂਜੀ
6.5 ਕੁਇੰਟਲ ਦਾ ਟਰੈਕਟਰ ਹੁਣ ਚੱਕਦਾ ਚੱਕਦਾ ਹੀ ਚੱਕੂਗਾ ਇਹਨਾਂ ਦਾ ਹੀ।
ਹਾਂਜੀ ਹਾਂਜੀ।
ਇਹ 3.25 ਕੁਇੰਟਲ ਦੇ ਆ।
ਦੂਜੇ ਹਲ ਕਪੂਰ ਸ਼ਾਹ ਦੇ 1999 ਦੇ ਵਿੱਚ 3.25 ਕੁਇੰਟਲ ਦੇ ਹਲ ਬਣੇ ਆ ਜੀ।
ਹਾਂਜੀ।
ਉੱਪਰ ਇਹ 'ਚ ਫਰੜ ਪੈਣ ਤੋਂ ਪੈਪ ਵੀ special ਲੱਗੀ ਹੈ।
ਹਾਂ, ਇਹ HS ਬੋਲਦੇ ਸੀ ਉਹਨਾਂ ਨੂੰ, ਮਤਲਬ ਉੱਤੇ ਲਿਖਿਆ ਹੋਇਆ ਨਾ HS ਦੀ ਮੋਹਰ ਲੱਗੀ ਹੋਈ।
HS ਦੀ ਮੋਹਰ ਲੱਗਦੀ ਸੀ ਇਹਨਾਂ ਹਲਾਂ ਦੇ ਉੱਪਰ।
ਹਾਂਜੀ ਹਾਂਜੀ।
ਇੱਕ ਇੱਧਰ ਵੀ ਪਏ ਇੰਗਲੈਂਡ ਵਾਲੇ ਹਲ ਹੀ।
ਹਾਂ, ਇਹ ਤਿਆ ਜਿਹੜਾ ਸਿੰਗਲ ਹਲ ਆਪਣਾ ਕਹਿੰਦੇ ਸੀ ਆਪਾਂ ਜਿਵੇਂ।
ਹਾਂਜੀ, ਤੈ ਤੋੜ ਹਲ ਹੈ ਜੀ
ਹਾਂ, ਇਹ ਆਪਣੀ ਯੂਨੀਵਰਸਿਟੀ ਲੁਧਿਆਣੇ ਕੋਲੇ ਹੈਗਾ ਸੇਮ ਇਹਦੇ ਨਾਲ ਦਾ।
ਇਹ। ਇੰਗਲੈਂਡ ਦਾ ਜੀ।
ਹਾਂ, ਇਹ ਡਬਲਯੂ ਚੂੜੀ 'ਚ ਸਾਰੇ ਆਉਂਦੇ ਸੀ, ਸਾਰਾ ਪਾਰਟ ਇਹਦੇ ਖੁੱਲਦੇ ਆ ਜੀ।
ਠੀਕ ਹੈ, ਸਾਰਾ ਫੋਲਡੇਬਲ ਹਲ ਹੈ ਇਹ।
ਹਾਂ, ਇਹ ਅੱਗੇ ਨਾ, ਹਾਂ ਫੋਲਡੇਬਲ ਆ। ਪਹਿਲਾਂ ਸਾਰੇ ਟਰੈਕਟਰ ਮਗਰ ਹੀ ਆਉਂਦੇ, ਜਿਹੜੇ ਬਾਹਰ ਦੇ ਟਰੈਕਟਰ ਹੁੰਦੇ ਸੀ ਨਾ ਉਹਨਾਂ ਹਾਂਜੀ, ਉਹ ਹਾਂ ਮੈਸੀ ਉਹਨਾਂ ਨਾਲ ਹੀ ਮਗਰ ਆਉਂਦੇ ਸੀ ਇਹਨਾਂ।
ਇੰਗਲੈਂਡ ਵਾਲੇ ਟਰੈਕਟਰ ਆਉਂਦੇ, ਮੈਸੀ ਆਉਂਦਾ ਰਿਹਾ ਜ਼ਿਆਦਾ ਤਾਂ। ਠੀਕ ਹੈ,
ਹਾਂਜੀ, ਤੇ ਜਿਹੜੇ ਉਹ ਦੋ ਹਲ ਪਏ ਆ ਪਰਲੇ ਉਹ ਵੀ ਇਹਨਾਂ ਦੇ ਨਾਲ ਹੀ ਬਣੇ ਆ ਜੀ, ਉਹ ਵੀ ਇੰਗਲੈਂਡ ਦੇ ਜੀ।
ਪਲਾਓ ਆ ਜਿਹੜੇ,
ਹਾਂਜੀ, ਉਹ ਪਰਲੇ ਪਲਾਓ ਜੀ।
ਇਹ ਵੀ ਇਹਦੇ ਨਾਲ। ਠੀਕ ਹੈ, ਇਹ ਹੁਣ ਨਵੇਂ ਆ ਗਏ ਜਿਹੜੇ।
ਹਾਂਜੀ ਹਾਂਜੀ। ਇਹ ਹਲ ਆਪਾਂ ਜਿਹੜਾ ਬਣਿਆ ਹੋਇਆ ਇਹ, ਹਾਂ, ਇਹ ਹਿੰਦੁਸਤਾਨ ਦਾ ਪਹਿਲਾ ਬਣਿਆ ਹਲ ਹੈ।
ਇਹ ਮਤਲਬ ਬਾਈ ਹੋਊ ਤਾਂ 2.5 ਫੁੱਟ ਦਾ ਹਲ ਹਨਾ,
ਹਾਂ, ਇਹ ਮਤਲਬ 28 ਇੰਚ ਥੱਲੇ ਧਰਤੀ ਲੱਗ ਜਾਂਦਾ, ਆਪਾਂ ਇਹਦੇ ਨਾਲ ਮਿੱਟੀ ਪਲਟੀ ਆਦੇ 18 ਕਿੱਲੇ ਵਾਹਣ ਆਪਣੇ ਮਿੱਟੀ ਪਾਈ ਸੀਗੀ।
2.25 ਫੁੱਟ ਨੂੰ ਪਲਟਾ ਦਿੰਦਾ ਇਹ ਹਲ।
ਹਾਂ ਹਾਂ ਹਾਂ, ਹੁਣ ਜੀ ਵੀ ਹਾਂ
ਕੱਲਾ ਕਹਿਰਾ ਪਲਾਓ ਹੈ ਜੀ ਇਹ। ਠੀਕ ਹੈ, ਇਹ ਤਾਂ ਬੜੀ ਰੇਅਰ ਜੀ ਚੀਜ਼ ਹੈ ਬਾਈ ਜੀ।
ਹਾਂਜੀ ਹਾਂਜੀ। ਇਹ 5 ਕੁਇੰਟਲ 70 ਕਿਲੋ weight ਹੈ ਇਹਦਾ, ਤੇ ਪਹਿਲੇ ਹਲ ਬਣਿਆ ਹੋਇਆ। ਇਹ ਤੋਂ ਪਹਿਲਾਂ 2 ਫੁੱਟ ਵਾਲਾ ਤਾਂ ਬਣਿਆ ਸੀ, ਆਪਾਂ 3 ਫੁੱਟ ਵਾਲਾ ਕਰਕੇ ਬਣਵਾਇਆ ਸੀ।
ਠੀਕ ਹੈ, ਠੀਕ ਹੈ।
ਹਾਂ, ਪੂਰ ਸਿੰਘ ਸਿੰਘਰੇ ਦੇ ਬਣਿਆ। ਇਹ ਮਤਲਬ 1969 ਕੇ 70 ਕਿੰਨੇ ਦੀ ਬਣੀ ਵੀ ਇਹ।
ਮਿਲਟਰੀ ਵਾਲੀ ਟਰਾਲੀ ਹੈ ਜੀ, ਓਰੀਜਨਲ ਮਿਲਟਰੀ ਟਰਾਲੀ ਹੈ ਇਹ, ਮਹਿੰਦਰਾ ਦੀ ਬਣਾਈ ਹੋਈ ਹੈ।
ਹਾਂ, ਇਹ ਮਹਿੰਦਰਾ ਕੰਪਨੀ ਦੀ ਬਣੀ ਵੀ ਇਹ।
ਆਵੇ ਤੇ ਪਲੇਟ ਵੀ ਲੱਗੀ ਹੋਈ ਹੈ,
ਹਾਂਜੀ ਹਾਂਜੀ। ਹਾਂ, ਇੱਥੇ ਲੱਗੀ ਵੀ ਇਹਦੇ।
ਮਹਿੰਦਰਾ ਓਵਨ LTD ਲੱਗੀ ਹੈ।
ਹਾਂਜੀ।
ਠੀਕ ਹੈ ਜੀ।
ਹਾਂ,
ਇਧਰ 60 ਵਾਲਾ ਖੜਾ ਜੀ ਸੋਨਾਲੀਕਾ ਬਾਈ ਕੋਲੇ। ਤੇ ਇਹ ਕਿਹੜਾ ਮਾਡਲ ਆ ਬਾਈ ਟਰੈਕਟਰ?
ਇਹ ਤਾਂ ਬਈ ਹੁਣੇ ਲਿਆ ਥੋੜਾ ਸਮਾਂ।
ਅੱਛਾ, ਹੁਣ 24 ਮਾਡਲ ਹੀ ਹੈ ਕਿ 23 ਹੈ?
ਹਾਂ, ਇਹ ਤਾਂ ਹਾਂ ਤੇ ਆਪਣਾ ਨਹੀਂ ਨਹੀਂ 24 ਹੈ ਇਹ ਤਾਂ ਆਪਣਾ ਨਿਕਲਿਆ ਵਾ 29।
24 ਮਾਡਲ ਆ ਬਾਈ ਟਰੈਕਟਰ ਨਵਾਂ ਲਿਆ ਸੋਨਾਲੀਕਾ 60 RX।
ਹਾਂਜੀ
ਤੇ ਇਹਦੇ ਬਾਈ ਜੀ ਨੇ ਪੈਰਦਾਨ ਖੋਲ ਕੇ ਤੇ ਮੈਟ ਬਣਾ ਰਹੇ ਸੀ ਅੱਜ। ਆਪਾਂ ਤਾਂ ਚਾਈ ਚੱਕ ਹੀ ਆ ਗਏ ਇਹਨਾਂ ਕੋਲੇ। ਤੇ ਆਪਣਾ ਨਾਨਕਿਆਂ ਦਾ ਪਿੰਡ ਆ ਬਾਈ ਜੀ, ਤੇ ਮੈਂ ਕਿਹਾ ਦਿਖਾਉਣ ਵਾਲੀ ਚੀਜ਼ ਆ ਦਿਖਾਈ ਆ। ਇਧਰ ਬਾਈ ਕੋਲੇ ਵੱਡੀ ਮਾਤਰਾ 'ਚ ਹੀ ਮੁਗਲੈਲ, CL ਵਗੈਰਾ ਡਰਮਾਂ ਦੇ ਡਰਮ ਰੱਖਦੇ ਆ ਬਾਈ ਜੀ ਘਰੇ। ਤੇ ਆਹ ਨੀਲੇ ਕਲਰ ਵਾਲਾ ਢੋਲ ਤਾਂ ਬਾਈ ਜੀ ਨੇ ਗਰੀਸ ਦਾ ਹੀ ਰੱਖਿਆ ਹੋਇਆ 200 ਲੀਟਰ ਵਾਲਾ।
ਹਾਂਜੀ।
ਤੇ ਮਸ਼ੀਨਾਂ ਮਸ਼ੂਨਾਂ ਨੂੰ ਚੱਲਦਾ ਬਾਈ ਕੋਲ ਵੱਡੀ ਗੰਨ ਆ 5 ਕਿਲੋ ਵਾਲੀ।
1 ਕੁਇੰਟਲ ਤੇ 75 ਕਿਲੋ ਹੁੰਦਾ ਇਹ 'ਚ।
ਇਹ 'ਚ ਕਿੰਨਾ ਹੁੰਦਾ? 1 ਕੁਆਂਟਲ 75 ਕਿਲੋ ਗਰੀਸ ਹੁੰਦਾ ਜੀ।
ਹਾਂਜੀ ਹਾਂਜੀ।
ਠੀਕ ਹੈ,
ਤੇ 200 ਟੈਂਪਰੇਚਰ ਦਾ ਜੀ।
200 ਟੈਂਪਰੇਚਰ।
ਹਾਂ, ਇਹਨਾਂ ਜਿਵੇਂ 210 ਵੀ ਹੁੰਦਾ ਤੇ 200 ਲੀਟਰ ਵੀ ਹੁੰਦਾ ਮਗਲੈਲ।
ਠੀਕ ਹੈ,
ਹਾਂਜੀ। ਇਹ ਜਿਵੇਂ ਟਰਾਂਸਮਿਸ਼ਨ ਆਇਲ ਆ ਗਿਆ 68 ਨੰਬਰ ਦਾ ਜੀ।
ਠੀਕ ਹੈ।
ਹਾਂ, ਇਹ 90 ਨੰਬਰ ਆ ਗਿਆ ਜਿਹੜਾ ਗੇਅਰ ਆਇਲ।
CL ਜਿਹਦਾ ਆਪਾਂ ਗੇਅਰਾਂ 'ਚ ਪਾਉਂਦੇ ਆਮ।
ਹਾਂ, ਗੇਅਰ ਹੀ ਪਾਉਂਦੇ ਉਹ ਆ ਗਿਆ ਜੀ। ਇਹ 1540 ਦਾ ਜੀ।
ਠੀਕ ਹੈ,
ਹਾਂਜੀ, ਇਹ ਦੋਵੇਂ ਡਰਮ 2040 ਦੇ।
ਆਪਣੇ ਕੋਲ ਮੇਨ 20 40 ਦੀ ਖਪਤ ਜ਼ਿਆਦਾ ਹੁੰਦੀ ਹੈ।
ਹਾਂ, 2040 ਦੇ ਆਪਣੇ ਜ਼ਿਆਦਾ ਜੀ, 1540 ਜਿਵੇਂ ਠੰਡੇ ਠੰਡੇ ਏਰੀਏ ਉੱਧਰ ਵੱਧ ਵਰਤਦੇ ਆ, ਵੈਸੇ ਆਪਾਂ ਲਿਆਂਦਾ ਵਾ ਇਹ, ਇਹਨੂੰ ਵੀ ਆਪਾਂ ਵਰਤਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਨਾਲ ਹੀ ਇੱਕ ਚੀਜ਼ ਆਪਾਂ ਟਰੈਕਟਰ ਦੇ ਤੁਹਾਨੂੰ ਹੋਰ ਦਿਖਾਉਣੇ ਆ। ਬਾਈ ਨੇ ਕਈਆਂ ਆਪਣੀਆਂ ਸਾਰੀਆਂ ਤਾਂ ਢੰਗ ਰੱਖੀਆਂ, ਕਈਆਂ ਕਸੀਏ, ਘਾਹ ਰੋਲਣੀਆਂ, ਸਾਰਾ ਸਿਸਟਮ ਸਾਂਭ ਕੇ ਰੱਖਿਆ ਹੋਇਆ।
ਇਹ ਬਾਈ ਜੀ ਨੇ ਕੁੱਕੜਾਂ ਦੀਆਂ ਵੀ ਸਪੈਸ਼ਲ ਜੀਆਂ ਵੈਰਾਈਟੀਆਂ ਰੱਖੀਆਂ ਹੋਈਆਂ ਘਰੇ ਸ਼ੌਂਕ ਦੇ ਨਾਲ। ਇੱਕ ਵੱਡਾ ਪਿੰਜਰਾ ਬਣਾਇਆ ਹੋਇਆ ਤੇ ਨਾਲ ਹੀ ਕੁੱਕੜ ਮਿਕਸ ਕਰਕੇ ਛੱਡਿਆ। ਇੱਕ ਚਿੱਟਾ ਜਿਹਾ ਕੁੱਕੜ ਦਾ ਬਾਹਲਾ ਹੀ ਵੱਡਾ ਜੀ, 10 ਕਿਲੋ ਦਾ ਕੁੱਕੜ ਹੋਣਾ ਘੱਟੋ ਘੱਟ ਇਹ। ਤੇ ਨਾਲ ਨਾਲ ਬਾਈ ਜੀ ਨੇ ਬੱਕਰੀਆਂ ਵੀ ਕਾਫੀ ਰੱਖੀਆਂ ਘਰੇ ਤੇ ਬੱਕਰੀਆਂ ਦਾ ਪੂਰਾ ਫਾਰਮ ਹੀ ਬਣਾਇਆ ਹੋਇਆ, ਸੈਪਰੇਟ ਕਰ ਕਰਕੇ ਪੋਰਸ਼ਨ ਬਣਾਏ ਹੋਏ ਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਮੰਨ ਲਓ ਬੱਕਰੀਆਂ ਰੱਖੀਆਂ ਹੋਈਆਂ। ਤੇ ਤੁਹਾਨੂੰ ਇਹ ਅੰਦਰੋਂ ਵੀ ਆਪਾਂ ਦਿਖਾਉਣੇ ਆ ਜਾ ਕੇ ਵੀ ਵਧੀਆ ਸੋਹਣਾ ਮੰਨ ਲਓ ਬੱਕਰੀ ਫਾਰਮ ਬਣਾਇਆ ਹੋਇਆ ਘਰੇ। ਤੇ ਇੰਨਾ ਕੁ ਵੈਸੇ ਲਾਜ਼ਮੀ ਬਣਾਉਣਾ ਚਾਹੀਦਾ। ਤੇ ਸਾਰੇ ਗੇਟ ਵੀਰੇ ਇਹਨਾਂ ਨੂੰ ਸ਼ਿਪ ਵਾਲੇ ਵਰਤੇ ਹੋਏ ਆ ਬਾਈ ਨੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ। ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।